ਬਿਜਲੀ ਮਹਿਕਮਾ।
ਮੌਜੂਦਾ ਸਰਕਾਰ ਹਾਏ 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 ਹਾਏ।
ਹੈਬੋਵਾਲ ਜਾ ਕੇ ਰੋਕੋ ਇਹਨਾਂ ਨੂੰ ਸਾਰਿਆਂ ਨੂੰ। ਕਿਉਂ ਜੀ? ਹੈਬੋਵਾਲ ਜਾ ਕੇ ਰੋਕਣ ਲੱਗੇ ਅਸੀਂ, ਬਿਨਾਂ ਕੋਈ ਇੱਕ ਅੱਧੇ ਦਾ ਕੋਈ ਕੰਮ ਹੋ ਗਿਆ, ਕੋਈ ਬਿਮਾਰ ਹੋਏ ਸਾਰੇ ਬੰਦੇ ਆ। ਬੱਚਿਆਂ ਦਾ ਹਾਲ ਜਾ ਕੇ ਦੇਖੋ ਕੀ ਹਾਲ ਆ।
ਹਾਂਜੀ ਸਰ, ਕੀ ਨਾਮ ਹੈ ਜੀ?
ਰਣਵੀਰ ਸਿੰਘ ਨਾਮ ਮੇਰਾ ਜੀ।
ਕੀ ਮਾਮਲਾ ਜੀ?
ਮਾਮਲਾ ਇਹ ਹੈ ਕਿ ਅਸੀਂ 2 ਸਾਲ ਤੋਂ ਪਰੇਸ਼ਾਨ ਆ ਇਸ ਪ੍ਰੋਬਲਮ ਨੂੰ ਲੈ ਕੇ। ਪਿੱਛੇ ਐਮਐਲਏ ਸਾਹਿਬ ਨਾਲ ਗੱਲ ਵੀ ਹੋਈ ਸੀਗੀ, ਅਸੀਂ ਉੱਥੇ ਸਾਰੇ ਜਣੇ ਗਏ ਸੀਗੇ। ਉਹਨਾਂ ਨੇ ਪ੍ਰੋਪਰ ਸਾਨੂੰ ਟਾਈਮ ਉਹਨਾਂ ਨੇ ਦਿੱਤਾ ਸੀਗਾ ਕਿ ਅਸੀਂ 2 ਦਿਨਾਂ ਦੇ ਵਿੱਚ, 2-3 ਦਿਨਾਂ 'ਚ ਆਪਣੇ ਕਾਰਵਾਈ ਸ਼ੁਰੂ ਕਰ ਦੇਣੀ ਹੈ। ਹਾਲੇ ਤੱਕ ਆਸ਼ੀਆਨਾ ਦੇ ਜਿਹੜਾ ਐਂਟਰੈਂਸ ਤੇ ਟਰਾਂਸਫਾਰਮਰ ਪੈਂਦਾ ਝੁੱਗੀਆਂ ਦੇ ਨਾਲ, ਉੱਥੇ ਕੋਈ ਕਾਰਵਾਈ ਨਹੀਂ ਹੋਈ। ਸਾਡੇ ਘਰੇ ਅੱਜ ਵੀ ਉਹੀ ਦਿੱਕਤ ਖੜੀ ਹੈ। ਰਾਤੀ ਆਪਾਂ 12 ਵਜੇ ਤੋਂ ਲੈ ਕੇ 3:30 ਵਜੇ ਤੱਕ ਡੈਰੀਆਂ ਕੋਲੇ ਜਾ ਕੇ ਕੰਪਲੇਂਟ ਕਰਾਈ ਹੈ। ਉਸ ਤੋਂ ਬਾਅਦ ਬਿਜਲੀ ਵਾਲੇ ਨਾਲ ਨੰਬਰ ਦਿੱਤਾ, ਉਹਨਾਂ ਨੇ ਕਿਸੇ ਨੇ ਫੋਨ ਚੱਕਿਆ, ਕਿਸੇ ਨੇ ਨਹੀਂ ਚੱਕਿਆ। ਆਪਾਂ ਪ੍ਰੋਪਰ ਜਾ ਕੇ ਹਰ ਗਲੀਆਂ 'ਚ ਘੁੰਮ ਕੇ ਪਿਛਲੇ ਕਿੱਥੇ ਬਿਜਲੀ ਵਾਲੇ ਕੰਮ ਕਰਦੇ ਪਏ ਆ, ਉੱਥੋਂ ਬਿਜਲੀ ਵਾਲੇ ਨੂੰ ਲੈ ਕੇ ਆਏ ਆ ਤੇ ਫਿਰ ਜਾ ਕੇ ਸਾਡਾ ਕੰਮ ਹੋਇਆ ਵਾ। ਉਹ ਵੀ 10 ਮਿੰਟ ਸਿਰਫ ਲਾਈਟ ਆਈ, ਅਸੀਂ ਘਰੇ ਵੜੇ ਵੀ ਨਹੀਂ ਹੈ ਕਿ ਲਾਈਟ ਚੱਲ ਗਈ।
ਅੱਛਾ ਜੀ।
ਮਤਲਬ ਇਹ ਸਾਨੂੰ ਦਿੱਕਤ ਕਾਫੀ ਦੇਰ ਤੋਂ ਆ ਰਹੀ ਹੈ ਔਰ ਇੰਨਾ ਪਰੇਸ਼ਾਨੀ ਇਹਦੇ ਕਰਕੇ ਪੁੱਛੋ ਨਾ। ਸਾਡੇ ਘਰੇ ਇਨਵਰਟਰ ਵੀ ਡੈੱਡ ਹੋ ਗਿਆ, ਨਾ ਪਾਣੀ ਹੈ ਨਾ ਬਿਜਲੀ ਹੈ। ਦੱਸੋ ਸਾਡਾ ਕੀ ਕਸੂਰ ਆ? ਅਸੀਂ ਉਹਨਾਂ ਕੋਲ ਵੀ ਜਾ ਕੇ ਆਏ ਆ।
ਅਸੀਂ ਚੀਫ ਸਾਹਿਬ ਕੋਲ ਵੀ ਜਾ ਆਏ ਆ, ਐਕਸੀਅਨ ਸਾਹਿਬ ਕੋਲ ਵੀ ਜਾ ਆਏ।
ਤੇ ਕਿੰਨੇ ਕੁ ਘਰ ਹੈਗੇ ਨੇ ਮਹੱਲੇ ਦੇ ਵਿੱਚ?
ਇੱਥੇ ਭਾਜੀ ਘੱਟੋ ਘੱਟ ਨਹੀਂ ਤਾਂ ਮੇਰੇ ਹਿਸਾਬ ਨਾਲ 700 ਘਰ ਹੈਗਾ ਵਾ।
700 ਘਰ?
ਹਾਂਜੀ।
700 ਘਰ ਹੀ ਲਗਾਤਾਰ ਇੱਦਾਂ ਹੀ ਪਰੇਸ਼ਾਨ ਹੁੰਦਾ?
ਇੱਦਾਂ ਹੀ ਪਰੇਸ਼ਾਨ ਹੋ ਰਿਹਾ ਜੀ, ਸਾਰੇ ਖੜੇ ਨੇ, ਤੁਸੀਂ ਹੋਰਾਂ ਨੂੰ ਪੁੱਛ ਸਕਦੇ ਹੋ, ਸਾਰੇ ਪਰੇਸ਼ਾਨ ਹੈਗੇ। ਇੱਕ ਇੱਕ ਬੰਦੇ ਨੇ।
ਐਸਡੀਓ ਜਾਂ ਜੇਈ ਉਰੇ ਪਹੁੰਚਿਆ, ਉਹਨਾਂ ਨੇ ਕੋਈ ਗੱਲਬਾਤ ਕਰੀ?
ਕੋਈ ਨਹੀਂ ਪਹੁੰਚਦਾ, ਕੋਈ ਵੀ ਨਹੀਂ ਪਹੁੰਚਦਾ। ਜਦੋਂ ਕੰਮ ਹੋ ਜਾਂਦਾ, ਕਦੀ ਕਦਾਰ ਗਲਤੀ ਨਾਲ ਕੋਈ ਟੱਕਰ ਗਿਆ ਤਾਂ ਟੱਕਰ ਗਿਆ, ਅਦਰਵਾਈਜ਼ ਕੋਈ ਉਹ ਮੌਕੇ ਤੇ ਨਹੀਂ ਆਉਂਦਾ।
एसडीओ तो फोन ही नहीं ਛੁੱਟੀ पे।
ਹਰ ਬੰਦਾ ਫੋਨ ਚੱਕਦਾ। ਰਾਤੀ ਇੱਕ ਬੰਦੇ ਨੇ ਫੋਨ ਚੱਕਿਆ, ਪਤਾ ਨਹੀਂ ਕੀ ਹੋਇਆ, ਕੀ ਸਿਸਟਮ ਸੀ। ਮੋਂਟੀ ਬਾਈ ਨੇ ਫੋਨ ਕੀਤਾ ਸੀ, ਉਹਨੇ ਬਸ ਫੋਨ ਚੱਕਿਆ, "ਹਾਂਜੀ, ਸਾਡਾ ਕੰਮ ਕਰਾ ਦਿਓ।" ਹੂੰ, ਉਸ ਤੋਂ ਬਾਅਦ ਹੂੰ, ਮਤਲਬ ਕਿ ਉਹਨੇ ਸਿਰਫ ਹੂੰ ਹੂੰ ਕਰਕੇ ਫੋਨ ਕੱਟਤਾ। ਉਸ ਤੋਂ ਬਾਅਦ ਨਾਲ ਹੀ ਉਹਨੇ ਸਵਿਚ ਆਫ ਕਰ ਲਿਆ ਫੋਨ। ਆਪਾਂ ਜੀ।
ਐਮਐਲਏ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ ਤੁਹਾਡੇ ਵੱਲੋਂ?
ਐਮਐਲਏ ਸਾਹਿਬ ਨੇ ਸਾਨੂੰ ਉੱਥੇ ਦਿੱਤਾ ਸੀਗਾ ਦਿਲਾਸਾ ਕਿ ਚਲੋ ਤੁਹਾਡਾ ਕੰਮ 2 ਦਿਨਾਂ 'ਚ ਆਪਾਂ ਸ਼ੁਰੂ ਕਰਾਵਾਂਗੇ, ਪਰ ਹਲੇ ਅੱਜ ਹੋ ਗਿਆ ਮੇਰੇ ਹਿਸਾਬ ਨਾਲ ਹਫਤਾ ਹੋਣ ਚੱਲਾ ਵਾ, ਨਾ ਐਮਐਲਏ ਸਾਹਿਬ ਆਏ ਆ, ਨਾ ਉਹਨਾਂ ਦਾ ਕੋਈ ਕੈਂਡੀਡੇਟ ਆਇਆ, ਨਾ ਕੋਈ ਬੰਦਾ ਇੱਥੇ ਦੇਖਣ ਲਈ ਆਇਆ ਕਿ ਸਾਨੂੰ ਕੀ ਪ੍ਰੋਬਲਮ ਹੈ।
ਤੁਹਾਡੇ ਏਰੀਆ ਨੂੰ
ਇੱਥੇ ਗਲੀਆਂ ਦਾ, ਰੋਡਾਂ ਦਾ ਤੇ ਲਾਈਟਾਂ ਦਾ ਹਰ ਪਾਸਿਓਂ ਦਿੱਕਤ ਆ।
ਐਮਐਲਏ ਕੌਣ ਲੱਗਦਾ ਜੀ ਉਰੇ?
ਸੰਗੋਵਾਲ, ਸੰਗੋਵਾਲ।
ਤੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਵਾ ਜਦ ਦੀ ਸਰਕਾਰ ਆਈ ਹੈ ਤੇ ਬਿਜਲੀ ਮੁਫਤ ਕੀਤੀ ਜਾ ਰਹੀ ਹੈ।
अरे बिजली मुफ्त
ਬਿਜਲੀ ਮੁਫਤ ਨਾ ਦੇਣ, ਪੈਸੇ ਲੈ ਲੈਣ, ਪਰ ਇਹ ਦਿੱਕਤ ਤਾਂ ਨਾ ਆਵੇ ਨਾ। ਅਸੀਂ ਕਿਹੜਾ ਬਿਜਲੀ ਫ੍ਰੀ ਚਲਾ ਰਹੇ ਹਾਂ? ਅਸੀਂ ਤਾਂ ਕਹਿੰਦੇ ਤੁਸੀਂ ਬਿਜਲੀ ਲਓ, ਪਰ ਸਾਡਾ ਇਹ ਪ੍ਰੋਬਲਮ ਤਾਂ ਨਾ ਆਵੇ ਨਾ, ਸਾਨੂੰ ਦਿੱਕਤ ਤਾਂ ਨਾ ਆਵੇ।
ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਹੁੰਦਾ ਵਾ, ਗਰਮੀ ਬਹੁਤ ਲੰਮਾ ਸਮਾਂ ਹੋ ਗਿਆ।
ਮੈਂ ਕਹਿੰਦਾ ਕੋਈ ਨਾ ਕੋਈ ਛੱਡੋ, ਪੂਰਾ ਏਰੀਆ ਬਿਮਾਰ ਆ। ਇਹ ਅੱਜ ਦੇਖ ਰਹੇ ਹੋ ਤੁਹਾਡੇ ਸਾਹਮਣੇ ਘੱਟੋ ਘੱਟ 200 ਬੰਦੇ ਖੜੇ ਆ, ਤੁਹਾਡੇ ਮੂਹਰੇ 200 ਬੰਦੇ ਖੜੇ ਆ ਇੱਥੇ। ਕੋਈ ਕੈਮਰੇ 'ਚ ਆ ਰਿਹਾ, ਕੋਈ ਨਹੀਂ ਆ ਰਿਹਾ। ਤੁਸੀਂ 200 ਬੰਦਿਆਂ ਨੂੰ ਅਲੱਗ-ਅਲੱਗ ਵੋਟ ਪਵਾ ਸਕਦੇ ਹੋ ਕਿ ਦੇਖੋ 200 ਬੰਦੇ ਪਰੇਸ਼ਾਨ ਖੜੇ ਤੁਹਾਡੇ ਮੂਹਰੇ।
ਅੰਦਰ ਲੱਗੀ ਹੋਈ ਹੈ, ਬਾਹਰ ਲੱਗੀ ਹੋਈ ਹੈ ਜੇ ਬਿਜਲੀ।
श्रीमान, बात ऐसा है कि जो जेई है वो तो सफा मूर्ख लगता है, पढ़ा लिखा हमें लगता नहीं है। पहली बात तो वो कुंडी खुद लगवाता है। अगर कुंडी लगवाता है तो हटाना किसका काम है? बिजली महकमे का काम है। एसडीओ फोन नहीं उठाता, आज कहता मैं छुट्टी में हूँ, वो क्या शादी में गया हुआ है? हम लोग क्या फ्री में बैठे हुए हैं? और उसके बाद बिल देते हैं, बिल देने के बाद अगर हमें लाइट नहीं मिले तो हमने ये एसडीओ और एक्सीएम को क्या आरती उतारना है कि हमने इसका कर्जा खा रखा है? अगर ये बिजली नहीं दे पाता तो ये हमें लिख के दे दे कि कॉलोनी खाली करे, तो फिर खाली करेंगे। और ये बार बार कहता है अनप्रूफ है, अनप्रूफ है, अनप्रूफ है, तो ये रात में कॉलोनी काटा है क्या? 2016 में कॉलोनी काटा है। अगर अनप्रूफ है तो वो लीडर भी जो कॉलोनी काटा है, वो जो डीलर है वो जिंदा है, उस पर पर्चा करे। तो इसकी माँ क्यों मरती है? पर्चा करने में क्या क्या दिक्कत है? ये जानबूझ के ये सब भ्रष्ट लोग है, चोर लोग है, बदमाश लोग है एक तरह से। जो कार्रवाई नहीं करता, जो कार्रवाई नहीं करता वो एक तरह से बदमाश लोग है, अपनी पावर के दुरुपयोग करता है, आम नागरिक को बिना मतलब को तंग करता है, ठीक है ना? ये ना तो 2-4 रोज में हमें हल करके दे ये क्लियर कट, अगर नहीं करके दे पाता है तो हम लोग को लिखित में बोल दे कि कॉलोनी खाली कर दे, तो हम लोग खाली करेंगे फिर।
आपकी संगोवाल से बात हुई थी?
अरे संगोवाल क्या, संगोवाल तो कई बार आ चुका है, वो क्या अंधा है? वो देखता नहीं है? वो उसको पास आंख नहीं है? एक सीएम के पास आंख नहीं है क्या? एसडीओ के पास आंख नहीं है? वो जेई रोज आता घेरा मारने, उसको आंख नहीं है? अगर वो अंधा है तो वो नौकरी कैसे ले लिया वो? ये 80 कुंडी रोज झुग्गी वाले लगाते हैं, 70-80 अंदर लगता है, 120 कुंडी हो गया। इसका पैसा क्या जेई और एसडीओ के मौसी देगा? कौन देगा पैसा इसका? हैं? ये हम लोग पैसा दे रहे हैं, हम लोग पैसा दे रहे हैं काम करना। एक तरफ ये कहता हमारे लड़के नशेरी ना हो, नशेरी क्यों नहीं होगा? हम होजरी चलाते हैं अंदर, हम सारा दिन बेला रहेंगे तो हम लोग क्या करेंगे? इसका शकल देखने जाए? नशा ही करेंगे कोई? ये नशा के भी सपोर्टर ये लोग है, गरीबी का भी सपोर्टर ये लोग है।
आम आदमी पार्टी।
आम आदमी पार्टी जो है ना, ये अपनी बाप का नहीं है। ये आम आदमी पार्टी क्या है, हैं?
ये आम आदमी पार्टी की बात मत करो, ये मसला की बात करो, ठीक है ना।
ਪਾਰਟੀ ਕੋਈ ਵੀ ਆਵੇ।
ये पार्टी उटी से हमें नहीं लेना देना, हमें तो मसला से लेना देना है।
ਇਹ ਕਹਿੰਦੇ ਆ ਕਿ ਇੱਥੇ ਸਾਡੇ ਕਲੋਨੀ ਦੇ ਵਿੱਚ ਮਤਲਬ ਕਿ ਤਕਰੀਬਨ 600 ਘਰ ਹੈਗਾ ਤੇ ਜਿਹੜਾ ਟਰਾਂਸਫਾਰਮਰ ਸਾਡਾ ਲੱਗਾ ਨਾ, ਇਹ ਸਿਰਫ 200 ਕਿਲੋ ਵਾਟ ਦਾ ਵਾ।
हाँ,
200 ਕਿਲੋ ਵਾਟ ਦਾ ਟਰਾਂਸਫਾਰਮਰ 600, ਇੱਕ ਮਿੰਟ, 600 ਘਰਾਂ ਨੂੰ ਕਿੱਦਾਂ ਗਾਈਡ ਚਲਾ ਸਕਦਾ ਹੈ, ਹੈਂਡਲ ਕਰ ਸਕਦਾ?
70 ਕਿੱਲੇ 'ਚ ਕਲੋਨੀ।
ਉਹਨਾਂ ਨੂੰ ਵਿਦ ਰਿਕਾਰਡ ਹੈਗਾ ਕਿ 600 ਮੀਟਰ ਜੇ ਅਪਰੂਵਡ ਹੈ ਤੇ 600 ਕਿਲੋ ਵਾਟ ਦਾ ਟਰਾਂਸਫਾਰਮਰ ਵੀ ਹੋਣਾ ਚਾਹੀਦਾ। ਜੇ 200 ਕਿਲੋ ਟਰਾਂਸਫਾਰਮਰ ਦੇ ਉੱਤੇ ਤੁਸੀਂ 600 ਕਿਲੋ ਵਾਟ ਪਾਉਂਗੇ ਤੇ ਤੁਸੀਂ ਦੱਸੋ ਚੱਲ ਜੂਗਾ ਇਹ? ਇਹ ਅਨਪ੍ਰੈਕਟੀਕਲੀ ਹੈ ਕਿ ਨਹੀਂ ਹੈ?
ਹਾਂ ਬਿਲਕੁਲ।
ਟੈਕਨੀਕਲ ਬੰਦੇ ਇੱਥੇ ਆਉਂਦੇ, ਕੀ ਕਰਕੇ ਜਾਂਦੇ ਆ? ਇਹ ਤਾਂ ਇਹਨਾਂ ਦੀ ਡਿਊਟੀ ਬਣਦੀ ਹੈ ਨਾ।
ਤਨਖਾਹਾਂ ਕਾਹਦੀਆਂ ਲੈ ਰਹੇ ਆ?
ਟਰਾਂਸਫਾਰਮ
ਜਿਹੜਾ ਜੇਈ ਆਉਂਦਾ ਕਾਹਦਾ ਲੈ ਰਿਹਾ? ਸਟੱਡੀ ਕਿਹਨੇ ਕੀਤੀ ਹੋਈ ਹੈ ਬਿਜਲੀ ਦੀ?
ਇਸ ਏਰੀਏ ਦੇ ਵਿੱਚ ਟਰਾਂਸਫਾਰਮ ਜਿਹੜਾ ਇੱਕੋ ਹੀ ਸਿੰਗਲ ਹੀ ਹੈ।
ਭਾਜੀ, ਸਾਨੂੰ ਇੱਕੋ ਹੀ ਟਰਾਂਸਫਾਰਮਰ ਤੋਂ ਲੋਡ ਜਾ ਰਿਹਾ, ਠੀਕ ਹੈ। ਅਸੀਂ ਇੱਕ ਟਰਾਂਸਫਾਰਮਰ ਦੇ ਉੱਤੇ ਤਕਰੀਬਨ 500 ਘਰ ਹੈਗਾ ਵਾ। ਉਹ ਤਾਂ ਪਿੱਛੇ ਚਲੋ ਡਿਵਾਈਡ ਹੋ ਗਿਆ, ਹੁਣ ਮਾੜਾ ਜਿਹਾ ਰਿਲੀਫ ਆਈ ਹੈ, ਪਰ ਇਹ ਟਰਾਂਸਫਾਰਮਰ 200 ਕਿਲੋ ਵਾਟ ਦੇ ਉੱਤੇ ਘੱਟੋ ਘੱਟ 500 ਘਰ ਚੱਲਦਾ ਪਿਆ।
ਉਹ ਵੀ ਅਸੀਂ ਧਰਨੇ ਮਾਰ ਮਾਰ ਕੇ ਡਿਵਾਈਡ ਕਰਵਾਇਆ ਵਾ।
ਵਾਲੇ ਲਾ ਕੇ ਦੋ।
ਸਰ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਅਸੀਂ ਅੱਜ ਹਾਰ ਕੇ ਅੱਕ ਕੇ ਪ੍ਰੈਸ ਦੀ ਮਦਦ ਲਿੱਤੀ ਹੈ ਕਿਉਂਕਿ ਸਾਡੀ ਸੁਣਵਾਈ ਨਹੀਂ ਹੋ ਰਹੀ, ਨਾ MLA ਦੇ ਥਰੂ ਹੋ ਰਹੀ ਹੈ ਅਤੇ ਨਾ ਕੋਈ ਪ੍ਰਸ਼ਾਸਨ ਸੁਣ ਰਿਹਾ ਵਾ ਸਾਡੀ ਅਪੀਲ ਨੂੰ ਅਤੇ ਨਾ ਹੀ ਕੋਈ ਬਿਜਲੀ ਮਹਿਕਮੇ ਵੱਲੋਂ ਰਿਸਪੋਂਸ ਹੈ। ਇਸ ਕਰਕੇ ਅਸੀਂ ਅੱਜ ਮੀਡੀਆ ਦੀ ਮਦਦ ਲਿੱਤੀ ਹੈ ਕਿ ਸਾਡੀ ਸੁਣਵਾਈ ਹੋਵੇ, ਸਾਡੀ ਮੁਸ਼ਕਲ ਦਾ ਹੱਲ ਕੀਤਾ ਜਾਵੇ।
ਜੇ ਇਸ ਤਰ੍ਹਾਂ ਵੀ ਤੁਹਾਡਾ ਹੱਲ ਨਾ ਨਿਕਲੇ ਤਾਂ ਨੈਕਸਟ ਟੀਚਾ ਕੀ ਹੋਏਗਾ ਤੁਹਾਡਾ?
ਫਿਰ ਨੈਕਸਟ ਟੀਚਾ ਅਸੀਂ ਧਰਨੇ ਲਾਵਾਂਗੇ ਬਿਜਲੀ ਦਫ਼ਤਰ ਦੇ ਬਾਹਰ।
ਕੋਈ ਇਸ ਟਾਈਮ
ਰੇਲਵੇ ਲਾਈਨ ਹੈ, ਇਹਨੂੰ ਬੰਦ ਕਰਾਂਗੇ।
ਹਾਂ, ਸਾਡੇ ਕੋਲ ਜੋ ਵੀ ਹੋ ਸਕਿਆ ਮੁਮਕਿਨ ਅਸੀਂ ਕਰਾਂਗੇ।
ਇਸ ਟਾਈਮ ਕੋਈ ਤੁਹਾਡੇ ਕੋਲ ਅਧਿਕਾਰੀ ਪਹੁੰਚਿਆ ਬਾਈ, ਜਾਂ ਕੋਈ ਲਾਈਨਮੈਨ ਜਾਂ ਕੋਈ ਜੇਈ ਜਾਂ ਕੋਈ ਐਸਡੀਓ?
ਨਹੀਂ ਜੀ, ਸਾਡੇ ਕੋਲ ਇੱਥੇ ਕੋਈ ਨਹੀਂ ਪਹੁੰਚਿਆ ਜੀ।
ਸੂਚਨਾ ਕੀਤੀ ਹੋਈ ਹੈ ਤੁਹਾਡੇ ਵੱਲੋਂ? ਸੂਚਨਾ ਗਈ ਹੋਈ ਹੈ?
ਹਾਂਜੀ, ਹਜ਼ਾਰਾਂ ਐਪਲੀਕੇਸ਼ਨ ਦਿੱਤੀਆਂ ਹੋਈਆਂ ਵਾ, ਔਨਲਾਈਨ ਰਜਿਸਟਰ ਵੀ ਪਾਈਆਂ ਹੋਈਆਂ ਵਾ, ਪਰ ਕੋਈ ਰਿਸਪੋਂਸ ਨਹੀਂ ਆ। ਕਾਲ ਰਿਕਾਰਡ ਹੈਗੇ ਨੇ ਸਾਡੇ ਕੋਲ, ਮੈਸੇਜ ਵੀ ਕੀਤੇ ਹੋਏ WhatsApp 'ਤੇ, ਪਰ ਸਾਨੂੰ ਕੋਈ ਰਿਸਪੋਂਸ ਨਹੀਂ ਹੈਗਾ।
ਐਮਐਲਏ ਸਾਹਿਬ ਨਾਲ ਗੱਲਬਾਤ ਕੀਤੀ, ਸਾਡੇ ਘਰੇ ਇੰਨੀ ਦੇਰ ਹੋ ਗਈ ਲਾਈਟ ਨਹੀਂ ਆ ਰਹੀ ਤੇ ਛੇਤੀ ਜਲਦੀ ਤੋਂ ਜਲਦੀ ਸਮੱਸਿਆ ਦਾ ਹੱਲ ਕੀਤਾ ਜਾਵੇ।
ਹਾਂਜੀ, MLA ਸਾਹਿਬ ਦੇ ਕੋਲ ਅਸੀਂ ਗਏ ਸੀਗੇ 27 ਤਰੀਕ ਨੂੰ ਅਤੇ ਅਸੀਂ ਲੈਟਰ ਵੀ ਦਿੱਤੀ ਸੀਗੀ ਲਿਖ ਕੇ। ਉਹ ਕਹਿੰਦੇ ਸੀ ਕੱਲ੍ਹ ਪਰਸੋਂ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ, ਬਟ ਹਜੇ ਤੱਕ ਕੋਈ ਕੰਮ ਨਹੀਂ ਸ਼ੁਰੂ ਹੋਇਆ।
ਬਟ ਅੱਜ ਤੁਸੀਂ ਗੱਲ ਕੀਤੀ ਉਹਨਾਂ ਨਾਲ?
ਹਾਂਜੀ, ਅੱਜ ਅਸੀਂ ਉਹਨਾਂ ਨੇ ਜਿਹੜਾ ਏਰੀਏ ਦਾ ਅੱਗੇ ਸੰਗਠਨ ਦਾ ਕੋਈ ਹੈਗਾ ਮੈਂਬਰ, ਉਹਨਾਂ ਨੂੰ ਫੋਨ ਕੀਤਾ ਸੀਗਾ, ਉਹ ਵੀ ਇੱਥੇ ਆਏ ਹੋਏ ਸੀਗੇ ਹੁਣੀ ਅਤੇ ਉਹ ਆਉਂਦੇ ਨੇ ਫੋਨ ਕਰਕੇ, ਇੱਥੇ ਤਾਰ ਟੁੱਟ ਗਈ ਇੱਥੋਂ ਜੁੜਾਤੀ, ਉੱਥੇ ਟੁੱਟ ਗਈ ਉੱਥੋਂ ਜੁੜਾਤੀ, ਬਸ ਇਹ ਕਰਕੇ ਚਲੇ ਜਾਂਦੇ ਆ।
वो फोन ही नहीं चलता तो बात क्या करेगा जी?
ਕੀ ਨਾਮ ਹੈ ਉਹਨਾਂ ਦਾ?
ਉਹਨਾਂ ਦਾ ਨਾਮ ਹੈਗਾ ਜੀ ਸੁਮਿਤ।
ਠੀਕ ਹੈ।
ਹਾਂਜੀ।
ਹੁਣ ਵੀ ਬਿਜਲੀ।